ਹਾਂਜੀ, ਸਤਿ ਸ੍ਰੀ ਅਕਾਲ। ਖਰੜ ਦੇ ਵਿੱਚ ਇੱਕ ਬਹੁਤ ਹੀ ਵਧੀਆ ਜਿਹੜੀ ਕੋਠੀ ਲੈ ਕੇ ਆਏ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਸਾਰਾ ਪਹਿਲਾਂ ਜਿਹੜਾ ਮੂਹਰੇ ਵਾਲਾ ਫੇਸ ਆ, ਉਹ ਸਾਰਾ ਦਿਖਾਵੇ। 30 ਫੁੱਟ ਰੋਡ ਨੇ ਖਰੜ ਦੇ ਵਿੱਚ, ਵਡਾਲੇ ਰੋਡ ਤੇ ਇਹ ਕੋਠੀ ਹੈ, ਬਹੁਤ ਸ਼ਾਨਦਾਰ। ਆਓ ਆਪਾਂ ਘਰ ਬੈਠੇ ਤੁਹਾਨੂੰ ਅੰਦਰੋਂ ਦਰਸ਼ਨ ਕਰਾਈਏ। ਗੱਡੀ ਪਾਰਕਿੰਗ, ਦੋ ਪਾਰਕਿੰਗਾਂ ਨੇ, ਬਾਹਰ ਵੀ ਗੱਡੀ ਖੜਦੀ ਹੈ ਪੂਰੀ ਤੇ ਅੰਦਰ ਵੀ ਵੱਡੀ ਗੱਡੀ ਦੀ ਵੀ ਪਾਰਕਿੰਗ ਹੈਗੀ ਹੈ। ਤੇ ਮੇਨ ਐਂਟਰੀ ਆ ਗਈ, ਐਂਟਰੀ ਆਉਂਦੇ ਹੀ ਹਾਲ ਆ ਗਿਆ ਬਹੁਤ ਸੋਹਣਾ ਆਪਣਾ। ਕੰਮ ਤਕਰੀਬਨ ਹੋ ਚੁੱਕਿਆ ਹੈ, ਬਾਕੀ ਜਿਹੜਾ ਰਹਿੰਦਾ ਕੰਮ ਉਹ ਚੱਲ ਰਿਹਾ ਨਾਲ ਦੀ ਨਾਲ। ਤੇ ਇਹ ਆ ਗਿਆ ਕਿਚਨ ਆ ਗਿਆ, ਬਹੁਤ ਸੋਹਣੀ ਫਿਟਿੰਗ ਹੋਈ ਵੀ ਇਹਦੇ ਵਿੱਚ ਸਾਰੀ। ਤੇ ਨਾਲ ਹੀ ਦੋ ਰੂਮ ਆ ਗਏ। ਇਹ ਹੈਗਾ ਵਾ 2 BHK ਥੱਲੇ ਬਣਿਆ ਹੋਇਆ, ਬਾਕੀ ਉੱਪਰ ਦੇ ਦਰਸ਼ਨ ਵੀ ਕਰਾਉਂਦੇ ਜਿਹੜੇ 6 ਬਾਈ 6, ਬਹੁਤ ਜਿਹੜੇ ਖੁੱਲੇ ਬਾਥਰੂਮ ਵੀ ਬਣੇ ਹੋਏ ਆ ਸਾਰੇ। ਤੇ ਪਿੱਛੇ ਆ ਗਿਆ ਆਪਣਾ ਵਾਸ਼ਿੰਗ ਏਰੀਆ, ਇਹ ਵੀ ਦਿਖਾ ਦਿੰਦੇ ਆ ਤੁਹਾਨੂੰ। ਇਹ ਹੈਗਾ ਦੂਸਰਾ ਰੂਮ। ਇੱਧਰ ਵੀ ਜਿਹੜਾ 6 ਬਾਈ 6 ਦਾ ਇੱਧਰ ਬਾਥਰੂਮ ਹੈ, ਦੋਨਾਂ ਨਾਲ ਜਿਹੜੇ ਬਾਥਰੂਮ ਆ ਉਹ ਅਟੈਚ ਹੈ, ਲੈਟਰਿਨ ਬਾਥਰੂਮ। ਵਾਸ਼ਿੰਗ ਏਰੀਆ ਪਿੱਛੇ ਖੁੱਲ੍ਹਾ ਡੁੱਲ੍ਹਾ ਆ ਗਿਆ। ਉਹ ਹੁਣ ਆਪਾਂ ਉੱਪਰ ਦੇਖਦੇ ਹਾਂ। ਪੌੜੀ ਹੈ ਵਧੀਆ, ਮਾਰਬਲ ਲੱਗਿਆ ਹੋਇਆ, ਸਟੀਲ ਦੀ ਗ੍ਰਿਲ ਹੈ, ਬਹੁਤ ਸੋਹਣਾ ਜਿਹੜਾ ਰੂਹ ਨਾਲ ਕੰਮ ਕਰਵਾਇਆ ਹੋਇਆ ਇਹਦਾ। ਇਹ ਆਪਾਂ ਉੱਪਰ ਆ ਗਏ, ਆਲੇ ਦੁਆਲੇ ਰਿਹਾਇਸ਼ੀ ਏਰੀਆ ਸਾਰਾ ਪੂਰਾ ਰਿਹਾਇਸ਼ ਦੇ ਵਿੱਚ ਹੈ, ਸਾਰੇ ਆਲੇ ਦੁਆਲੇ ਕੋਠੀਆਂ ਨੇ। ਤੇ ਉੱਪਰ ਬਣਿਆ ਹੋਇਆ ਉਦਾਂ ਹੀ ਜਿੱਦਾਂ ਥੱਲੇ ਹਾਲ ਬਣਿਆ, ਉਦਾਂ ਹੀ ਥੱਲੇ ਹਾਲ ਉੱਪਰ ਬਣਿਆ ਹੋਇਆ। ਤੇ ਨਾਲ ਹੀ ਇਹ ਕਿਚਨ ਬਣਿਆ ਹੋਇਆ, ਉੱਪਰ ਵੀ ਬਹੁਤ ਸੋਹਣਾ। ਤੇ ਬਾਕੀ ਉੱਪਰ ਇਹ ਪਿੱਛੇ ਏਰੀਆ ਪੂਰਾ ਖੁੱਲ੍ਹਾ ਡੁੱਲ੍ਹਾ, ਧੁੱਪ ਵਾਸਤੇ ਹਵਾਦਾਰ, ਆਲੇ ਦੁਆਲੇ ਵੀ ਬਹੁਤ ਵਧੀਆ ਮਾਹੌਲ ਹੈ ਬਈ। ਦਰਖਤ ਹੈ ਇੱਥੇ ਵੀ, ਜਿਹੜਾ ਉੱਪਰ ਵੀ ਬਾਥਰੂਮ ਬਣਿਆ ਪੂਰਾ, ਬਾਥਰੂਮ ਬਹੁਤ ਸੋਹਣੇ ਬਣੇ ਹੋਏ ਆ, ਖੁੱਲ੍ਹੇ ਡੁੱਲ੍ਹੇ ਬਣੇ ਹੋਏ ਆ। ਤੇ ਜਿੰਨੇ ਵੀ ਇਹ ਕੋਠੀ ਦੇ ਮਾਲਕ ਆ, ਉਹ ਦਿੱਤੇ ਹੋਏ ਸੰਪਰਕਾਂ ਦੇ ਨਾਲ ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਬਾਕੀ ਜਿਹੜੀ ਡੀਪਲੀ ਜਾਣਕਾਰੀ ਹੈ ਕੋਠੀ ਬਾਰੇ, ਉਹ ਸਾਨੂੰ ਫੋਨ ਕਰਕੇ ਲੈ ਸਕਦੇ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।